ਲਓ ਵੀ ਸੱਜਣੋ, ਗੁੜ ਖਾਣ ਦੇ ਚਾਹਵਾਨ ਦੋਸਤੋ, ਆ ਅਪ੍ਰੈਲ, ਅੱਜ ਅਪ੍ਰੈਲ ਕਿੰਨੀ ਹੈ ਜੀ? 14। 14 ਅਪ੍ਰੈਲ ਦਾ ਗੁੜ ਦੇਖੋ, ਆ ਪੱਤ ਬਣ ਕੇ ਤਿਆਰ ਆ। ਕਮਾਲ ਦੀ ਪੱਤ ਬਣੀ ਆ ਐ ਨਾ। ਇਹਨੂੰ ਅਸੀਂ ਕਹਿੰਦੇ ਆ ਵੀ ਇਹ ਪੱਤ ਕਾਹਦੀ, ਗੁੜ ਨਿਗਾ, ਇਹਦਾ ਮਿਸ਼ਰੀ ਬਣੀ ਆ ਯਾਰ, ਹਨਾ। ਇਹਨਾਂ ਦਿਨਾਂ 'ਚ ਆਹ ਕੁਛ ਹੀ ਬਣਦਾ। ਤੇ ਇਹਦੇ ਵਿੱਚ ਹੁਣ ਆਪਾਂ ਜਿਹੜੀਆਂ ਚੀਜ਼ਾਂ ਪਾ ਰਹੇ ਆ ਨਾ, ਉਹ ਆਹ ਨੇ, ਮੈਂ ਤੁਹਾਨੂੰ ਦਿਖਾਉਣਾ। ਜਿਹੜੀਆਂ ਚੀਜ਼ਾਂ ਪਾ ਕੇ ਨਾ ਆਹ ਰਲਾਇਆ ਸਮਾਨ, ਇਹ 3 ਕਿਲੋ ਆ। ਇਹ 'ਚ ਹੈਗਾ ਆ 3 ਕਿਲੋ ਸਮਾਨ 'ਚ ਗਿਰੀ, ਮੂੰਗਫਲੀ, ਥੋੜ੍ਹੀ ਜਿਹੀ ਮੂੰਗਫਲੀ, ਸੌਂਫ, ਜਵੈਣ, ਜੀਰਾ, ਚਿੱਟੇ ਤਿਲ, ਕਾਲੇ ਤਿਲ, ਸੁੰਢ ਤੇ ਲਾਸਟ ਤੇ ਗਿਰੀਆਂ ਵੀ ਅਸੀਂ ਪਾਈਆਂ, ਮੂੰਗਫਲੀ ਪਾਈ ਆ ਥੋੜ੍ਹੀ ਜਿਹੀ। ਸੋ ਉਹ ਚੀਜ਼ਾਂ ਪਾਈਆਂ, ਉਹ ਇਹ 'ਚ ਹੁਣ ਮਿਕਸ ਕਰਾਂਗੇ ਆਪਾਂ। ਤੇ ਲਓ ਜੀ, ਆਹ ਚੀਜ਼ਾਂ ਹੁਣ ਪੈਣ ਲੱਗੀਆਂ ਤੇ ਤੁਸੀਂ ਐਦਾਂ ਮਿਕਸ ਕਰ ਦੇਣਾ ਇਹਨਾਂ ਨੂੰ। ਜਦੋਂ ਪੱਤ ਬਣ ਗਈ ਤੇ ਫਿਰ ਇਸ ਤਰੀਕੇ ਨਾਲ ਆਹ ਦੇਖੋ, ਹੁਣ ਇਹਨੂੰ ਕੀਤਾ ਜਾਊਗਾ ਮਿਕਸ। ਲਓ ਜੀ, ਇਹਨੂੰ ਰਲਾਉਣਾ ਵੀ ਇਦਾਂ ਆਹਿਸਤਾ ਆਹਿਸਤਾ ਪਏਗਾ, ਕਿਉਂਕਿ ਸਮਾਨ ਜ਼ਿਆਦਾ ਆ। ਆਹ ਲਓ, ਇਹ ਯਾਰ ਗੁੜ ਬਾਰੇ ਮੈਂ ਦੱਸ ਦੇਵਾਂ, ਇਹ ਸਾਡੇ ਚਾਚਾ ਜੀ ਦੁਬਈ ਤੋਂ ਆਏ ਹੋਏ ਨੇ, ਬਹੁਤ ਚਿਰਾਂ ਦੇ ਦੁਬਈ ਨੇ, ਤੇ ਉਹਨਾਂ ਦੇ ਜਿਹੜੇ ਮਾਲਕ ਨੇ, ਰਬਾਬ ਜਿਹੜੇ ਉੱਧਰਲੇ ਨੇ ਦੁਬਈ ਦੇ, ਉਹਨਾਂ ਨੇ ਇਸ ਤਰ੍ਹਾਂ ਦਾ ਇਹ ਫਾਰਮੂਲੇ ਵਾਲਾ ਗੁੜ ਭਰਾਵਾ ਮੰਗਵਾਇਆ ਤੇ ਤਾਂ ਕਰਕੇ ਅਸੀਂ ਇੰਨੀ ਗਰਮੀ ਦੇ ਵਿੱਚ ਗੁੜ ਬਣਵਾ ਰਹੇ ਹਾਂ। ਗੁੜ ਵਾਲਿਆਂ ਨੂੰ ਵੀ ਬਹੁਤ ਸਪੈਸ਼ਲ ਰਿਕੁਐਸਟ ਕਰਕੇ ਆਹ ਗੁੜ ਉਹਨਾਂ ਤੋਂ ਲੈ ਰਹੇ ਹਾਂ। ਤੇ ਇਹ ਤਾਂ ਹੁਣ ਖਾਧਿਆਂ ਹੀ ਪਤਾ ਲੱਗੂਗਾ ਕਿ ਇੰਨੀਆਂ ਚੀਜ਼ਾਂ ਜਿਹੜੀਆਂ ਗੁੜ 'ਚ ਪਾ ਲਈਆਂ ਨੇ, ਇਹ ਕੀ ਟੇਸਟ ਦਿੰਦੀਆਂ ਨੇ। ਹਾਂਜੀ,
ਮਾੜੇ ਬੰਦੇ ਨੂੰ ਡਾਈਜੈਸਟ ਨਹੀਂ ਹੋਣੀਆਂ।
ਇਹ ਮਾੜੇ ਬੰਦੇ ਨੂੰ ਡਾਈਜੈਸਟ ਵੀ ਨਹੀਂ ਹੋਣੀਆਂ। ਸਹੀ ਗੱਲ ਹੈ ਸਰਪੰਚ ਸਾਹਿਬ ਦੀ, ਮਾੜੇ ਬੰਦੇ ਨੂੰ ਡਾਈਜੈਸਟ ਨਹੀਂ ਹੋਣੀਆਂ। ਇਹ ਖਾ ਵੀ ਮੇਰਾ ਖਿਆਲ ਆ ਸਰਪੰਚ ਸਾਹਿਬ ਇਹ ਮਾੜਾ ਮੋਟਾ ਹੀ ਹੋਣਾ ਆ। ਬਹੁਤ ਵਧੀਆ ਤਰੀਕੇ ਨਾਲ ਬਾ ਕਮਾਲ ਗੁੜ ਤਿਆਰ ਹੋਇਆ। ਔਰ ਬਈ ਨਹੀਂ ਨਹੀਂ ਰੀਸਾਂ ਯਾਰ, ਮਹਿਕ ਉੱਠ ਰਹੀ ਆ, ਉਸ ਮਹਿਕ ਦੀ ਕੋਈ ਰੀਸ ਨਹੀਂ। ਤੇ ਪੰਜਾਬੀਓ ਸਦਕੇ ਜਾਈਏ ਤੁਹਾਡੇ ਜਿਨ੍ਹਾਂ ਨੇ ਆ ਗੁੜ ਵਾਲਾ ਕੰਮ ਜਿਹੜਾ ਆ ਯਾਰ ਬਣਾਇਆ ਕਰੋ ਗੁੜ। ਜਿਹੜੇ ਵੀ ਦੋਸਤ ਬਣਾਉਂਦੇ ਨੇ ਉਹ ਜ਼ਰੂਰ ਬਣਾਵੋ, ਜਿਹੜੇ ਬਣਾ ਸਕਦੇ ਨੇ। ਜਿਹੜੇ ਨਹੀਂ ਬਣਾਉਂਦੇ ਉਹ ਬਣਾਉਣ ਦੀ ਕੋਸ਼ਿਸ਼ ਕਰੋ। ਮੈਂ ਕਹਿੰਦਾ ਵੀ ਤੁਹਾਡੇ ਤੋਂ ਆਪਣੇ ਪਿੰਡ ਦਾ ਗੁੜ ਪੂਰਾ ਹੋ ਜਵੇ ਤੇ ਬਹੁਤ ਵੱਡੀ ਗੱਲ ਆ। ਤੇ PR Punjab next year ਤੁਹਾਡੇ ਨਾਲ ਵਾਅਦਾ ਆ ਜੀ, ਅਗਲੇ ਸੀਜ਼ਨ ਐਦਾਂ ਦਾ ਗੁੜ ਜਿੰਨਾ ਮਰਜ਼ੀ, ਮੋਸਟ welcome, ਆ ਜਿਓ, ਆਪਦੀ ਮਰਜ਼ੀ ਦੀ ਪੱਤ ਕਢਾ ਲਿਓ। ਟਿੱਕੀਆਂ ਲੱਗਣੀਆਂ ਸਟਾਰਟ ਨੇ।
ਤੁਸੀਂ ਟਿੱਕੀਆਂ ਲੱਗਦੀਆਂ ਦੇਖੋ।
ਨਰਮ ਆ ਕੰਮ।
ਤੇ ਟਿੱਕੀ ਦੇਖੋ, ਕਮਾਲ ਹੈ ਕਿ ਨਹੀਂ ਬਣਦੀ ਗੱਲ। ਤੇ ਹੁਣ ਇੰਨਾ ਸਮਾਨ ਜਿਹਦੇ ਵਿੱਚ ਪਾਇਆ, ਉਹ ਤੁਹਾਡਾ ਦਿਲ ਤਾਂ ਕਰਦਾ ਆ ਖਾਣ ਨੂੰ, ਪਰ ਇਹਦਾ ਹੁਣ ਅਗਲੇ ਸਾਲ ਤੁਹਾਨੂੰ ਵਾਅਦਾ ਕਰਦੇ ਆ ਆਪਾਂ, ਅਗਲੇ ਸਾਲ ਜ਼ਰੂਰ ਬਣਾ ਲਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਸੱਦਾ ਦੇਵਾਂਗੇ ਆਪਾਂ ਪੱਕਾ। ਲੋ ਯਾਰ, ਅਸੀਂ ਟੇਸਟ ਕਰ ਰਹੇ ਆ ਪੱਤੇ ਤੇ ਪਾ ਕੇ, ਹੈਂ, ਟੇਸਟ ਕਰਕੇ ਦੇਖ ਰਹੇ ਆ ਤੇ ਲਾਜਵਾਬ ਟੇਸਟ ਆ। ਨਹੀਂ ਰੀਸਾਂ ਤੇ ਨਾ ਇਹਦੀ ਵਿਆਖਿਆ ਨਹੀਂ ਜਾਣੀ ਹੋ ਸਕਦੀ ਫੋਨ ਦੇ ਉੱਤੇ, ਸਾਡੇ ਲਈ ਔਖਾ।
ਸਾਰੀਆਂ
ਤੇ ਬਸ ਯਾ ਸਾਰਾ ਕੁਝ ਹੀ ਇਹਦੇ ਵਿੱਚ ਪੈ ਗਿਆ, ਹੈਂ, ਕਮਾਲ ਹੋ ਗਈ। ਲਓ ਜੀ।
ਨਹੀਂ ਜੀ।
ਲਓ ਜੀ, ਆਹ ਲੱਗ ਗਈਆਂ ਪੇਸੀਆਂ ਤੇ ਤੁਸੀਂ ਦੇਖ ਲਓ ਕਮਾਲ ਬਣੀ ਕਿ ਨਹੀਂ। ਆਹ ਬਣੀ ਆ ਕਮਾਲ। ਤਿਲ ਤੁਲ ਸਾਰੇ ਤੁਹਾਨੂੰ ਦਿਸਦੇ ਹੋਣੇ ਆ। ਇਹ ਦਵਾਈ ਬਣੀ ਆ ਜੋ ਅਸੀਂ ਟੇਸਟ ਕੀਤਾ ਆ, ਗੁੜ ਨਹੀਂ ਬਣਿਆ, ਸਮਝ ਲਓ ਦਵਾਈ ਆ ਇਹ। ਤੇ ਇਹਨੂੰ ਖਾ ਵੀ ਬਹੁਤ ਇਦਾਂ ਲਿਮਟਿਡ ਜਿਹਾ ਖਾਣ ਵਾਲੀ ਗੱਲ ਆ। ਦੇਖ ਲਓ ਜੀ।
ਬਣ ਗਈਆਂ ਪੇਸੀਆਂ, ਉਹ 'ਚ ਹੀ ਪਾਉਣੀਆਂ ਦੂਜੇ।